ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਨੀ ਆ ਵੀ ਜਿਹੜਾ ਖਤਰਾ ਨੌਕਰੀਆਂ ਨੂੰ ਆਉਣ ਵਾਲਾ ਜਾਂ ਹੋ ਚੁੱਕਿਆ ਸ਼ੁਰੂਆਤ ਇਹਦੀ, ਕਾਫੀ ਕੰਮ ਆ ਜਿਹੜੇ ਬੰਦ ਹੋ ਰਹੇ ਨੇ ਲੋਕਾਂ ਦੇ, ਉਹਦਾ ਕਾਰਨ ਆ ਇੱਕ ਤਾਂ ਆਪਾਂ ਅੰਦਾਜ਼ਾ ਲਗਾਉਂਦੇ ਆ ਵੀ ਜਿਹੜੇ ਮਾਲਸ ਖੁੱਲ ਚੁੱਕੇ ਨੇ ਉਹਨਾਂ ਨਾਲ ਕੰਮ ਬੰਦ ਹੋ ਚੁੱਕਿਆ। ਦੂਸਰਾ ਡਿਲੀਵਰੀ ਸਿਸਟਮ ਆ ਜਿਹੜਾ online delivery, door to door delivery ਹੋ ਰਹੀ ਆ, ਜ਼ੋਮੈਟੋ ਹੋ ਗਿਆ, ਜ਼ੈਪਟੋ ਹੋ ਗਿਆ, ਬਿਗ ਬਾਸਕਟ ਹੋ ਗਿਆ, ਬਲਿੰਕਿਟ ਹੋ ਗਿਆ, ਇਹ ਕੰਪਨੀਆਂ ਜਿਹੜੀਆਂ ਨੇ ਘਰ ਘਰ ਲੋਕਾਂ ਦੇ ਸਮਾਨ ਪਹੁੰਚਾਉਣ ਲੱਗ ਗਈਆਂ ਨੇ, ਜਿਹਦੇ ਕਰਕੇ ਆਮ ਬਾਜ਼ਾਰਾਂ ਦੇ ਵਿੱਚ ਮੰਦਾ ਹੋ ਰਿਹਾ। ਤੇ ਹੁਣ ਜਿਹੜੀ ਗੱਲ ਆ, ਹੁਣ ਇੱਕ ਸਪੈਸ਼ਲ ਸੈਕਟਰ ਨੂੰ ਹੋਰ ਟਾਰਗੇਟ ਕਰ ਰਹੀਆਂ ਨੇ ਇਹ ਕੰਪਨੀਆਂ, ਉਹਦੇ ਉੱਪਰ ਗੱਲ ਕਰਦੇ ਆ। ਵੀਡੀਓ ਨਾਲ ਬਣੇ ਰਹੋ। ਆ ਪਹਿਲਾਂ ਵੀਡੀਓ ਦੇਖੋ ਤੁਸੀਂ, ਪਿੱਛੇ ਚੱਲ ਰਹੀ ਆ ਵੀਡੀਓ। ਇਹ ਵੀਡੀਓ ਦਿਖਾਉਣ ਦਾ ਮਕਸਦ ਇਹ ਆ ਵੀ ਜਿੰਨੇ ਵੀ ਕੋਰੀਅਰ ਸੈਕਟਰ ਦੇ ਨਾਲ ਸੰਬੰਧਿਤ ਕੰਮ ਨੇ, ਜੋ ਬੰਦੇ ਕੋਰੀਅਰ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਪੈਣੀ ਆ, ਕਿਉਂਕਿ ਜਿਹੜੀਆਂ ਕੰਪਨੀਆਂ ਨੇ ਹੁਣ Amazon, Big Basket, FedEx, D H L, ਇਹ ਕੰਪਨੀਆਂ ਡਰੋਨ ਕੋਰੀਅਰ ਦਾ ਜਿਹੜਾ ਕੰਮ ਆ ਉਹ ਸ਼ੁਰੂ ਕਰਨਾ ਚਾਹੁੰਦੀਆਂ ਨੇ, ਜਾਂ ਕਈ ਜਗ੍ਹਾ ਦੇ ਉੱਤੇ ਇਹਦੀ ਪ੍ਰੋਪਰ ਪਲੈਨਿੰਗ ਹੋ ਚੁੱਕੀ ਆ ਤੇ ਸ਼ੁਰੂਆਤ ਕਈ ਦੇਸ਼ਾਂ 'ਚ ਹੋ ਚੁੱਕੀ ਆ। ਇੰਡੀਆ ਦਾ ਵੀ ਇਹ ਜਿਹੜਾ ਨਵਾਂ ਟਾਰਗੇਟ ਆ ਜਾਂ ਨੈਕਸਟ ਟਾਰਗੇਟ ਹੋ ਸਕਦਾ ਵਾ। ਤੇ ਜਿੰਨੇ ਵੀ ਆਪਾਂ ਪਾਰਸਲ ਮੰਗਾਉਂਦੇ ਆ ਜਾਂ ਡਿਲੀਵਰੀ ਬੁਆਏ ਆਪਾਂ ਨੂੰ ਰਾਈਡਰਸ ਆਉਂਦੇ ਨੇ, ਮੋਟਰਸਾਈਕਲ ਤੇ ਆਉਂਦੇ ਆ, ਗੱਡੀਆਂ 'ਚ ਆਉਂਦੀ ਆ, ਉਹ ਹੁਣ ਪਾਰਸਲ ਨੇ ਉਹ ਆਪਾਂ ਨੂੰ ਡਰੋਨ ਦੇ ਥਰੂ ਜੀ ਪੀ ਐਸ ਸਿਸਟਮ ਦੇ ਕਰਕੇ ਘਰ ਘਰ ਉਹ ਪਹੁੰਚਣਗੇ। ਕੋਈ ਵੀ ਫੂਡ ਆਈਟਮ ਮੰਗਾਓਗੇ ਕਿਸੇ ਰੈਸਟੋਰੈਂਟ ਦੇ ਉੱਪਰੋਂ, ਤੁਸੀਂ ਫੂਡ ਆਰਡਰ ਕੀਤਾ ਤਾਂ ਤੁਹਾਨੂੰ ਸਿੱਧਾ ਡਰੋਨ ਜਾ ਕੇ ਉਹ ਫੂਡ ਜਾਂ ਪਾਰਸਲ ਪਿਕ ਕਰੂਗਾ ਤੇ ਡਰੋਨ ਦੇ ਨਾਲ ਹੀ ਤੁਹਾਡੀ ਲੋਕੇਸ਼ਨ ਦੇ ਉੱਪਰ ਉਹ ਜਿਹੜਾ ਫੂਡ ਆ ਪਹੁੰਚਾਇਆ ਜਾਊਗਾ। ਸੋ ਆਉਣ ਵਾਲਾ ਟਾਈਮ ਆ ਜਿਹੜਾ ਹੁਣ ਡਰੋਨ ਦਾ ਸ਼ੁਰੂ ਹੋ ਰਿਹਾ। ਜੇਕਰ ਡਰੋਨਸ ਕੰਮ ਕਰਦੇ ਨੇ ਤਾਂ ਮੈਨ ਪਾਵਰ ਬਚੂਗੀ ਕੰਪਨੀਆਂ ਦੀ, ਤੇ ਇੱਕ ਡਰੋਨ ਦੇ ਉੱਤੇ ਵਨ ਟਾਈਮ ਖਰਚਾ ਆਊਗਾ ਤੇ ਕਿੰਨੇ ਡਿਲੀਵਰੀ ਬੁਆਇਆਂ ਦੀ ਜਿਹੜੀ ਤਨਖਾਹ ਉਹ ਬਚਾਉਣਗੇ। ਸੋ ਵਨ ਟਾਈਮ ਇਨਵੈਸਟਮੈਂਟ ਦੇ ਨਾਲ ਜਿਹੜੀ ਕੋਸਟ ਆਫ ਲੇਬਰ ਪੈਂਦੀ ਆ ਕੰਪਨੀਆਂ ਦੀ, ਇਹ ਬਹੁਤ ਜ਼ਿਆਦਾ ਘੱਟ ਜੂਗੀ। ਡਰੋਨਸ ਬਾਏ ਕਰਨਗੀਆਂ ਕੰਪਨੀਆਂ ਤੇ ਉਹ ਡਰੋਨਾਂ ਦੇ ਨਾਲ ਅਲੱਗ-ਅਲੱਗ ਜਗ੍ਹਾ ਦੇ ਉੱਤੇ ਡਿਲੀਵਰੀ ਵਾਲਾ ਸਿਸਟਮ ਚਲਾਉਣਗੀਆਂ, ਜਿਹਦੇ ਕਰਕੇ ਕੋਰੀਅਰ ਦੇ ਵਿੱਚ ਵੀ ਕਾਫੀ ਜ਼ਿਆਦਾ ਇਹਨਾਂ ਕੰਪਨੀਆਂ ਨੂੰ ਫਾਇਦਾ ਮਿਲੂਗਾ। ਪਲੱਸ ਜੇ ਉਹ door to door delivery apps ਕੰਮ ਕਰ ਰਹੀਆਂ ਨੇ, ਜਿਵੇਂ ਰਾਸ਼ਨ ਕੋਈ ਪਹੁੰਚਾ ਰਿਹਾ, ਦਵਾਈਆਂ ਪਹੁੰਚਾ ਰਿਹਾ, ਜਿਵੇਂ ਕੋਈ ਖਾਣ ਪੀਣ ਦੀਆਂ ਵਸਤੂਆਂ ਪਹੁੰਚਾ ਰਿਹਾ, ਸਬਜ਼ੀ ਪਹੁੰਚਾ ਰਿਹਾ, ਉਹਦੇ ਵਿੱਚ ਇਹ ਸਾਰੇ ਡਰੋਨਸ ਹੀ ਕੰਮ ਕਰਨਗੇ। ਜਿੰਨੇ ਵੀ ਲੋਕ ਇਹਦੇ ਨਾਲ ਸੰਬੰਧਿਤ ਕੰਮ ਕਰ ਰਹੇ ਨੇ ਉਹਨਾਂ ਨੂੰ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਵਿਹਲਾ ਬੈਠਣਾ ਪਵੇ, ਕਿਉਂਕਿ ਆਉਣ ਵਾਲਾ ਜਿਹੜਾ ਦੌਰ ਆ ਉਹ ਹੁਣ ਡਰੋਨਸ ਡਿਲੀਵਰੀ ਦਾ ਸ਼ੁਰੂ ਹੋਣ ਵਾਲਾ ਵਾ। ਕਈ ਦੇਸ਼ਾਂ ਦੇ ਵਿੱਚ ਇਹ ਸ਼ੁਰੂ ਹੋ ਚੁੱਕਿਆ ਵਾ। ਬਾਕੀ ਪ੍ਰਪੇਅਰ ਰਹੋ ਤੁਸੀਂ ਇਹਨਾਂ ਚੀਜ਼ਾਂ ਤੋਂ, ਕਿਉਂਕਿ ਏ ਆਈ ਨੇ ਲੋਕ ਬੇਰੁਜ਼ਗਾਰ ਕਰਨੇ ਹੀ ਕਰਨੇ ਨੇ ਜਿਹੜੇ ਏ ਆਈ ਦੇ ਅਕੋਰਡਿੰਗ ਆਪਣੇ ਆਪ ਨੂੰ ਅਪਗ੍ਰੇਡ ਨਹੀਂ ਕਰਨਗੇ। ਬਾਕੀ ਪੂਰੀ ਵੀਡੀਓ ਦੇਖਣੀ ਆ, ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਪ੍ਰੋਪਰ ਦੱਸਿਆ ਹੋਇਆ ਵੀ Amazon ਕਿਵੇਂ ਵਰਕ ਫੋਰਸ ਹੈ ਜਿਹੜੀ ਆਪਣੀ ਘਟਾ ਰਹੀ ਆ, ਕਿਵੇਂ ਕਿਵੇਂ ਉਹਨਾਂ ਨੂੰ ਚਿੰਤਾ ਹੋਈ ਪਈ ਆ ਵੀ ਆਪਣੀ ਲੇਬਰ ਕੱਢਣੀ ਆ ਤੇ A I robotic technology ਆਪਣੀ ਕੰਪਨੀ ਦੇ ਵਿੱਚ ਉਹਨਾਂ ਨੇ ਐਡ ਕਰਨੀ ਆ। ਸੋ ਵੀਡੀਓ ਜ਼ਰੂਰ ਦੇਖਿਓ ਜਾ ਕੇ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।